ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਡੀਓ ਦੋਸਤੋ ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਪਾਈਆਂ ਨੇ। ਵੀਰ ਕੋਮਲ ਦਾ ਘਰ ਬਿਲਕੁਲ ਨਾਲ ਲੱਗਦਾ ਤੇ ਉਹਨਾਂ ਦੇ ਬਿਲਕੁਲ ਆਪਣੇ ਸ਼ਰੀਕੇ ਦੇ ਵਿੱਚੋਂ ਦੋਸਤੋ, ਆਪਣੇ ਭਰੱਪੀ ਦੇ ਵਿੱਚੋਂ, ਆਪਣੇ ਭਾਈਚਾਰੇ ਦੇ ਵਿੱਚੋਂ ਇੱਕ ਹੋਰ ਘਰੋਂ ਆਪਾਂ ਵੀਡੀਓ ਪਾ ਰਹੇ ਹਾਂ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਪੁੱਛਾਂਗੇ ਵੀਰ ਨੂੰ ਵੀ ਘਰੇਲੂ ਪਸ਼ੂ ਆ ਜਾਂ ਵਪਾਰ ਦਾ ਕਿੱਤਾ ਕਰਦੇ ਆ। ਠੀਕ ਆ ਜੀ। ਪਸ਼ੂ ਅੱਜ ਤੁਹਾਨੂੰ ਚਾਰ ਦਿਖਾਉਣੇ ਆ ਦੋਸਤੋ। ਸਾਹੀਵਾਲ ਅੰਗ ਦੇ ਵਿੱਚ ਵਹਿੜ ਦਿਖਾਵਾਂਗੇ, ਇੱਕ ਕ੍ਰੋਸ ਸਾਹੀਵਾਲ ਅੰਗ ਦੇ ਵਿੱਚ ਆ ਤੇ ਇੱਕ ਐਚ ਐਫ ਤੇ ਕਿਤੇ ਨਾ ਕਿਤੇ ਗਰਨੈਂਡੋ ਦਾ ਜਿਹੜਾ ਦੋਸਤੋ ਮਿਕਸ ਅਪ ਵਹਿੜ ਦਿਖਾਵਾਂਗੇ, ਇੱਕ ਮੱਝ ਦਿਖਾਵਾਂਗੇ। ਠੀਕ ਆ ਜੀ। ਇੱਕ ਵਹਿੜ ਸੂਈ ਆ, ਤਿੰਨ ਪਸ਼ੂ ਗੱਭਣ ਆ। ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ?
ਹਾਂਜੀ ਵਧੀਆ ਜੀ ਵਧੀਆ।
ਠੀਕ ਹੈ ਜੀ।
ਹਾਂਜੀ।
ਅੱਛਾ, ਇੱਕ ਵੀਰ ਆਪਣਾ ਨਾਮ ਆਪਣੇ ਭੈਣ ਭਰਾਵਾਂ ਸੱਜਣਾਂ ਨਾਲ ਕਰ ਦਈਏ ਸਾਂਝਾ।
ਨਾਮ ਵੀਰ ਜੀ ਆਪਣਾ ਸਤਨਾਮ ਸਿੰਘ ਹੈ ਜੀ, ਪਿੰਡ ਆਪਣਾ ਸ਼ਕਰੀ ਹੈ ਜੀ ਤੇ ਜ਼ਿਲ੍ਹਾ ਤਰਨਤਾਰਨ ਤੇ ਆਪਣਾ ਤਹਿਸੀਲ ਵੀ ਤਰਨਤਾਰਨ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ
ਅੱਛਾ ਸਤਨਾਮ ਭਾਈ, ਪਸ਼ੂ ਇਸੇ ਤਰ੍ਹਾਂ ਲਿਆਉਣੇ ਸ਼ੁਰੂ ਕੀਤੇ ਆ ਵਿਕਰੀ ਵਾਲੇ?
ਹਾਂਜੀ ਹਾਂਜੀ ਭਾਜੀ, ਵਿਕਰੀ ਵਾਲੇ ਆਪਣੇ ਕੋਲ ਮਾਲ ਆਉਂਦਾ ਜਾਂਦਾ ਰਹਿੰਦਾ ਜੀ।
ਠੀਕ ਹੈ ਜੀ। ਆਉਂਦਾ ਜਾਂਦਾ ਰਹਿੰਦਾ।
ਹਾਂਜੀ।
ਠੀਕ ਹੈ। ਅੱਜ ਆਪਾਂ ਜਿਹੜੇ ਪਸ਼ੂ ਦਿਖਾਉਣੇ ਆ, ਤਿੰਨ ਵਹਿੜਾਂ ਆਪਣੇ ਕੋਲ ਤੇ ਇੱਕ ਮੱਝ ਆ ਗਈ ਹੈ।
ਤੇ ਆਪਣੀ ਵਹਿੜਾਂ ਵਿਕਰੀ ਵਾਲੀ। ਹਾਂਜੀ ਹਾਂਜੀ।
ਠੀਕ ਆ, ਠੀਕ ਹੈ ਜੀ।
ਇੱਕ ਵਾਰ ਭਾਜੀ ਸੂਈ ਆ ਤੇ ਦੋ ਗੱਭਣਾ ਵਾ, ਇੱਕ ਮੱਝ ਗੱਭਣਾ ਜੀ।
ਠੀਕ ਠੀਕ ਹੈ ਜੀ।
ਹਾਂਜੀ
ਠੀਕ ਹੈ। ਲਓ ਦੋਸਤੋ, ਨਾਲ ਦੀ ਨਾਲ ਹੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ। ਸੋ ਪਸ਼ੂ ਬਿਲਕੁਲ ਵਾਜਬ ਤੇ ਛੋਟੇ ਰੇਟ ਆ ਤੇ ਵੀਰ ਕੋਮਲ ਦੇ ਘਰੋਂ ਵੀ ਆਪਾਂ ਵੀਡੀਓ ਪਾਉਂਦੇ ਰਹੇ ਆ, ਬਿਲਕੁਲ ਜੈਨੂਅਨ ਛੋਟੇ ਛੋਟੇ ਰੇਟ ਹੁੰਦੇ ਆ। ਅੱਛਾ, ਤੇ ਇਸ ਪਹਿਲੇ ਨੰਬਰ ਜਿਹੜੀ ਆ ਵਹਿੜ ਵੀਰ ਖੜੀ ਆ ਆਪਣੇ ਕੋਲ ਸਾਹੀਵਾਲ ਅੰਗ ਦੇ ਵਿੱਚ, ਕੀ ਡਿਟੇਲ ਆ?
ਹਾਂਜੀ ਭਾਈ, ਇਹ ਸੂਆ ਭਾਈ ਦੂਜਾ ਜੀ।
ਸੂਆ ਕਿੰਨਵਾਂ ਸੂਈ ਆ? ਦੂਜਾ ਸੂਆ।
ਹਾਂਜੀ।
ਠੀਕ ਹੈ। ਦਿਨ ਕਿੰਨੇ ਕੁ ਹੋ ਗਿਆ ਜਿਹਨੂੰ?
ਤੇ ਦਿਨ ਇਹਨੂੰ ਹੋ ਹੀ ਗਿਆ ਜੀ, ਮੰਨ ਲਓ ਪੰਦਰਾਂ ਦੇ ਵਿੱਚ ਵਿੱਚ ਜੀ, ਬਾਰਾਂ ਤੋਂ ਪੰਦਰਾਂ ਦਿਨ।
ਅੱਛਾ, ਆਹ ਬੱਚਾ ਮਗਰ।
ਹਾਂਜੀ, ਇਹ ਵੱਛੀ ਮਗਰ ਜੀ।
ਲਓ ਜੀ, ਇਹ ਮਗਰ ਵੱਛੀ ਹੈ। ਠੀਕ ਹੈ ਜੀ।
ਹਾਂਜੀ, ਪਿਓਰ ਸਾਹੀਵਾਲ ਵੱਛੀ ਹੈ ਜੀ।
ਲੰਬਾ ਧੁੰਨ, ਠੀਕ ਹੈ। ਸਾਹੀਵਾਲ ਅੰਗ ਦੇ ਵਿੱਚ ਵੱਛੀ ਬਹੁਤ ਖੂਬਸੂਰਤ ਆ ਮਗਰ। ਕਿੰਨੇ ਕੁ ਦਿਨ ਦੱਸੇ ਸੂਈ ਨੂੰ?
ਇਹ ਭਾਜੀ ਪੰਦਰਾਂ ਕੁ ਦਿਨ ਹੋ ਹੀ ਗਏ ਮੰਨ ਲਓ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਪੰਦਰਾਂ ਕੁ ਦਿਨਾਂ ਦੀ ਸੂਈ ਆ ਤੇ ਸੂਆ ਦੂਜਾ ਕੁ ਹੋ ਗਈ ਹੈ।
ਹਾਂਜੀ, ਸੂਆ ਭਾਈ ਦੂਜਾ ਹੈ, ਘਰ ਵਾਲਿਆਂ ਦੂਜੇ ਦੂਜਾ ਹੀ ਆਂਦੇ ਜੀ।
ਠੀਕ ਹੈ, ਠੀਕ ਹੈ ਜੀ।
ਦੁੱਧ ਇਸ ਲਈ ਬਾਰਾਂ ਕਿਲੋ ਹੈ ਜੀ ਪੱਕਾ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਬਾਰਾਂ ਕਿਲੋ ਦੁੱਧ, ਪੰਦਰਾਂ ਦਿਨਾਂ ਦੀ ਸੂਈ ਆ। ਅੱਛਾ, ਤੇ ਵੀਰ ਜਿਹੜਾ ਮਤਲਬ ਇੱਕ ਗੱਲ ਆ ਵੀ ਜਿਹੜਾ ਆਪਾਂ ਚਵਾਈ ਦੇਣਾ ਦੁੱਧ, ਕਹਿਣ ਨੂੰ ਇੱਕ ਹੁੰਦਾ ਨਾ ਵੀ ਯਾਰ ਕਹਿਣ ਨੂੰ ਕੋਈ ਬਾਰਾਂ ਮੰਨ ਲੇ, ਪੰਦਰਾਂ ਮੰਨ ਲੇ, ਇੱਥੇ ਆ ਕੇ ਭਾਂਡੇ ਵਿੱਚ ਪੈਣਾ ਥੋੜਾ ਘੱਟ ਪਵੇ, ਉਹ ਗੱਲ ਨਾ ਹੋਵੇ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਆਪਣਾ ਲੀਟਰ ਵਾਲਾ ਜੀ ਬਾਰਾਂ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਲਓ ਦੋਸਤੋ, ਖੋਲ ਕੇ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾਉਣੇ ਆ। ਬਾਰਾਂ ਲੀਟਰ ਇਸ ਵੈੜ ਦੇ ਥੱਲੇ ਦੁੱਧ ਆ। ਸੋ ਨਾਰਮਲੀ ਜੇਕਰ ਦੇਖੀਏ ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਚੌਦਾਂ ਲੀਟਰ ਇਹ ਵੈੜਾਂ ਦੁੱਧ ਕੱਢਦੀਆਂ।
ਬਾਕੀ ਠੰਡ
ਠੀਕ ਆ। ਤੇ ਆਹ ਤੁਸੀਂ ਵੇਖ ਸਕਦੇ ਜੇ ਫੇਸ ਕੁਆਲਿਟੀ। ਕਿਤੇ ਨਾ ਕਿਤੇ ਦੋਸਤੋ ਸਾਹੀਵਾਲ ਦੇ ਵਿੱਚ ਤੁਸੀਂ ਮੰਨ ਸਕਦੇ ਜੇ ਵੀ ਥੋੜਾ ਜਿਹਾ ਕਿਤੇ ਨਾ ਕਿਤੇ ਰਾਠੀ ਦਾ ਵੀ ਇਹਦੇ 'ਚ ਮਿਕਸ ਅਪ ਹੈਗਾ, ਥੋੜਾ ਜਿਹਾ ਕ੍ਰੋਸ ਆ। ਤੇ ਬਾਕੀ ਠੰਡੀ ਧੀਰੀ ਆ, ਪੂਰੀ ਸੀਲ ਸਲੱਗ। ਸੋ ਬਾਰਾਂ ਲੀਟਰ ਤੇ ਹੁਣ ਚੱਲ ਰਹੀ ਆ, ਅੱਜ ਪੰਦਰਾਂ ਦਿਨਾਂ ਦੀ ਸੂਈ, ਮਗਰ ਵੱਛੀ ਆ। ਠੀਕ ਆ, ਆਹ ਦੇਖੋ।
ਬਾਕੀ ਭਾਈ ਠੰਡੀ ਸੀਲ ਜੇ, ਉਹ ਕੈਮਰੇ ਥੋੜਾ ਡਰ ਗਈ।
ਹਾਂ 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 ਠੀਕ ਹੈ ਜੀ। ਤੇ ਵੈਸੇ ਕੋਈ ਵੰਗਾ ਵੁੰਗਾ ਪਾਉਣ ਦੀ ਲੋੜ ਨਹੀਂ ਜਾਂ ਪਾ ਹੀ ਲੈਣੇ ਆ?
ਨਹੀਂ, ਵੰਗਾ ਆਪਾਂ ਪਾ ਹੀ ਲੈਣੇ ਭਾਈ।
ਠੀਕ ਆ।
ਹਾਂਜੀ,
ਤੇ ਮੰਨ ਲਓ ਬਾਰਾਂ ਲੀਟਰ ਦੁੱਧ ਆ। ਅੱਛਾ, ਤੇ ਦੇ ਕਿੰਨੇ ਕੁ ਦੀ ਦਵਾਂਗੇ ਆਪਾਂ?
ਬਾਰਾਂ ਲੀਟਰ ਪੂਰਾ ਜੀ।
ਹਾਂ ਨਾ ਕਿੱਥੋਂ ਤੱਕ?
ਇਹ ਭਾਜੀ ਬਤਾਲੀ ਹਜ਼ਾਰ ਤੋਂ ਛੋਟ ਆਪਾਂ ਕਰ ਦਾਂਗੇ।
ਬਤਾਲੀ ਚੋਂ?
ਹਾਂਜੀ, ਮਾਨਤਾਨ ਕਰਦਾ ਕੋਈ ਗਿਆ ਭੈਣ ਭਰਾ ਦਾ।
ਠੀਕ ਹੈ, ਠੀਕ ਆ।
ਹਾਂਜੀ,
ਅੱਛਾ, ਤੇ ਵੀਰ ਬਾਕੀ ਚੋਣ ਅਗਲੇ ਪਿਛਲੇ ਥਣਾਂ ਦੀ ਬਰਾਬਰ,
ਮੈਂ ਨਾ ਚੋਣ ਪੂਰੀ ਬਰਾਬਰ, ਕੋਈ ਥਾਂ 'ਚ ਕੋਈ ਵਾਧ ਨਹੀਂ, ਕੋਈ ਘਾਟ ਨਹੀਂ।
ਤੇ ਫੈਟ ਫੂਡ ਵੀ ਚੰਗੀ ਹੁੰਦੀ ਹੈ।
ਹਾਂਜੀ, ਚੰਗੀ ਫੈਟ ਵੀ ਵਧੀਆ ਹੁੰਦੀ ਜੀ, ਕੋਈ ਵਾਧ ਘਾਟ ਹੋਊ ਤੁਹਾਨੂੰ ਦੱਸਾਂਗੇ ਜ਼ਰੂਰ। ਹਾਂਜੀ,
ਠੀਕ ਹੈ ਜੀ, ਠੀਕ ਹੈ। ਤਾਂ ਦੋਸਤੋ ਜੇਕਰ ਕਿਸੇ ਪਸ਼ੂ ਦੇ ਵਿੱਚ ਕੋਈ ਕਮੀ ਪੇਸ਼ੀ ਆ, ਉੱਨੀ ਇੱਕੀ ਵਧੀਕੀ ਹੈਗੀ ਆ ਜਾਂ ਹੋਵੇ, ਤੇ ਉਹ ਵਿੱਚੇ ਬਿਆਨ ਕੀਤੀ ਜਾਊਗੀ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਦੂਰੋਂ ਨੇੜਿਓਂ ਕਿਸੇ ਭਰਾ ਨੂੰ ਸੱਦ ਕੇ ਤੇ ਬਾਅਦ ਵਿੱਚ ਖਰਾਬ ਕੀਤਾ ਜਾਵੇ। ਆਹ ਤੁਸੀਂ ਵੇਖ ਸਕਦੇ ਜੇ ਬੇਨ ਬੂਨ ਕਾਫੀ ਜ਼ਿਆਦੀਆਂ ਦੋ ਪਾਸੇ ਮਿਲਕ ਵੇਨ, ਮਿਲਕ ਨਾੜੀ ਕਾਫੀ ਮੋਟੀ ਆ। ਹਵਾਨੇ ਲੇਵੇ ਤੇ ਵੀ ਕਾਫੀ ਜ਼ਿਆਦੀਆਂ ਮੋਟਾ ਨਾੜਾਂ ਜਿਹੜੀਆਂ ਤੁਹਾਨੂੰ ਬਿਲਕੁਲ ਨਾੜੀਆਂ ਮੋਟੀਆਂ ਦਿਖਾਈ ਦੇ ਰਹੀਆਂ, ਠੀਕ ਹੈ। ਸੋ ਮੁੱਠੀ ਥਣ ਆ, ਗੋਲ ਥਣ ਆ, ਜਿੱਦਾਂ ਆਪਾਂ ਇੱਕ ਨਾਰਮਲ ਸਾਹੀਵਾਲ ਵਹਿੜਾਂ ਦਾ ਦੇਖਦੇ ਹਾਂ। ਸੋ ਚੰਗਾ ਦੁੱਧ ਬਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਅੱਛਾ, ਆ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਆ ਖੜੀ ਹੈ ਵੈੜ ਵੀਰ,
ਇਹ ਭਾਜੀ ਪਹਿਲਾ ਸੂਆ ਵਹਿੜ ਹੈ ਜੀ।
ਪਹਿਲਣ ਹੈ।
ਹਾਂਜੀ,
ਠੀਕ ਹੈ ਜੀ। ਹਜੇ ਸਮਾਂ ਇਹਦਾ ਪਿਆ ਹੈ ਕਾਫੀ, ਕਿੰਨਾ ਕੁ ਪਿਆ ਹੋਊਗਾ?
ਇਹ ਸਮਾਂ ਹਜੇ ਮੰਨ ਲਓ ਹਫਤਾ ਖੜਦੀ ਹੈ ਜੀ।
ਹਫ਼ਤਾ ਕੁ ਲੈ ਜੂਗੀ। ਤਾਂ ਦੋਸਤੋ ਇਹ ਇੱਕ ਹਫ਼ਤਾ ਹਜੇ ਸਮਾਂ ਬਾਕੀ ਆ ਇਸ ਵੈੜ ਦਾ ਸੂਣ ਦੇ ਵਿੱਚ। ਸੋ ਲਾਉਣਾ ਲੂਣਾ ਤੁਸੀਂ ਵੇਖ ਸਕਦੇ ਜੀ, ਕਾਫੀ ਲਾਹੇ ਪਈ ਆ, ਨੋਕ ਵਾਲਾ ਥਣ, ਪਹਿਲਾ ਸੂਆ ਸੂਣੀ ਆ, ਠੀਕ ਆ ਜੀ। ਤੇ ਝਾਲਰ ਝੁੱਲਰ ਗਲ ਕੰਬਲ ਉੱਪਰ ਜਿਹੜਾ ਤੁਸੀਂ ਵੇਖ ਸਕਦੇ ਬੰਪ ਵੀ ਉਸੇ ਤਰ੍ਹਾਂ ਹੈਗਾ, ਠੀਕ ਆ ਜੀ, ਜਿਵੇਂ ਇੱਕ ਆਪਾਂ ਸਾਹੀਵਾਲ ਵਹਿੜਾਂ ਦੇ ਵਿੱਚ ਦੇਖਦੇ ਹਾਂ। ਥੋੜਾ ਬਹੁਤਾ ਲਿਟਲ ਬਿਟ ਆਪਾਂ ਕਹਿ ਸਕਦੇ ਵੀ ਇਹਦੇ ਵਿੱਚ ਕ੍ਰੋਸ ਵੀ ਹੋਊਗਾ, ਠੀਕ ਆ ਜੀ। ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਤੁਸੀਂ ਮੰਨ ਸਕਦੇ ਜੀ। ਇਧਰੋਂ ਤੁਹਾਨੂੰ ਇੱਕ ਵਾਰੀ ਥੋੜਾ ਆਪਾਂ ਨੇੜਿਓਂ ਦਿਖਾ ਦਈਏ, ਇੱਕ ਹਫ਼ਤਾ ਬਾਕੀ ਆ। ਸੋ ਆਹ ਥਣ ਲੇਵਾ ਹੈ ਜੀ, ਠੀਕ ਹੈ, ਮੁੱਠੀ ਥਣ ਆ ਪੂਰਾ, ਨੋਕ ਵਾਲਾ ਥਣ, ਠੀਕ ਹੈ ਜੀ। ਇਹ ਅੱਛਾ ਐਗਜ਼ੈਕਟ ਜਿਹੜਾ ਹੈ ਸੂਆ ਪਹਿਲਾਂ ਹੀ ਆਪਣੇ ਕੋਲ।
ਸੂਆ ਪਹਿਲਾ ਜੀ, ਪਹਿਲਾ ਸੂਆ ਜੀ, ਪਿਓਰ ਪਹਿਲਣ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਿਆਓ ਵੀਰ, ਇਹ ਵੀ ਖੋਲ ਕੇ ਤੋੜ ਕੇ ਦਿਖਾ ਦਈਏ।
ਖੋਲ ਬਾਕੀ ਢਿੱਲਾਂ ਢੁੱਲਾਂ ਸੰਧੂ ਸਾਹਿਬ ਬਹੁਤ ਆ, ਟਾਈਮ ਸਮਾਂ ਲੈ ਜੂ ਇਹ।
ਆ ਸਮਾਂ ਲੈ ਜੂਗੀ।
ਹਾਂਜੀ,
ਲਓ ਦੋਸਤੋ ਵੈਸੇ ਸੱਤ ਕੁ ਦਿਨ ਦੱਸਿਆ, ਠੀਕ ਹੈ ਜੀ, ਦੱਸਣ ਮੁਤਾਬਕ ਸੱਤ ਕੁ ਦਿਨ ਹੋ ਸਕਦਾ ਵੀ ਪਲੀ ਗੁਲੀ ਪੂਰੀ ਆ, ਸਭੀ ਸੁਭੀ ਚੰਗੀ ਆ, ਜਿੰਨੀ ਤੁਸੀਂ ਵੇਖੋਗੇ ਮੀਡੀਅਮ ਹਾਈਟ ਦੇ ਵਿੱਚ ਆ ਤੇ ਸਭੀ ਚੰਗੀ ਆ। ਹੋ ਸਕਦਾ ਸੱਤ ਦੇ ਉੱਪਰ ਕੋਈ ਅੱਠ ਦਿਨ ਵੀ ਲੈ ਕੇ ਜਾ ਸਕਦੀ ਹੈ, ਠੀਕ ਹੈ ਜੀ, ਇੱਕ ਅੱਧਾ ਦਿਨ ਇੱਕ ਦੋ ਦਿਨ ਉੱਪਰ ਵੀ ਲੈ ਕੇ ਜਾ ਸਕਦੀ ਆ। ਆਹ ਦੇਖੋ, ਸੋ ਢਿੱਲ ਢੁੱਲ ਕਾਫੀ ਆ ਬਖਾਲੇ ਦੇ ਵਿੱਚ, ਤੇ ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਪ੍ਰੋਪਰ ਜੇਕਰ ਆਪਾਂ ਗੱਲ ਕਰੀਏ ਤੇ ਪੂਰੀ ਤਿਆਰੀ ਕਰ ਜੂ ਕਰਮ ਵਾਲੀ। ਤੇ ਮੀਡੀਅਮ ਦਰਮਿਆਨੀ ਹਾਈਟ ਮੰਨ ਕੇ ਕੋਈ ਮੇਰਾ ਭਰਾ ਸੌਦਾ ਕਰ ਲੂ, ਠੀਕ ਹੈ ਜੀ, ਮੀਡੀਅਮ ਦਰਮਿਆਨੀ ਹਾਈਟ ਆ। ਤੇ ਬਾਕੀ ਥਣ ਦੇ ਵਾ ਆ ਤੁਹਾਨੂੰ ਦਿਖਾ ਰਹੇ ਆ, ਵੈਸੇ ਸਾਫ ਸੁਥਰਾ, ਕਿਸੇ ਤਰ੍ਹਾਂ ਦੀ ਕੋਈ ਜ਼ਿਆਦਾ ਐਕਸਟਰਾ ਜਾਂ ਮਾਸ ਕੋਈ ਜ਼ਿਆਦਾਤਰ ਨਾਲ ਲੱਗਾ ਹੁੰਦਾ ਉਹ ਨਹੀਂ ਲੱਗਾਗਾ, ਚਾਰ ਹੀ ਥਣ ਆ ਲੰਬੇ ਪੂਰੇ।
ਤੇ ਆਹ ਸਟਰਕਚਰ ਆ ਦੋਸਤੋ ਇਸ ਵੈੜ ਦਾ, ਠੀਕ ਆ। ਅੱਛਾ,
ਬਾਕੀ ਥੱਲਾ ਥੁੱਲਾ ਸੰਧੂ ਸਾਹਿਬ ਪੂਰਾ ਭਰ ਜੂਗੀ, ਇਹ ਟਾਈਮ ਮੰਨ ਲਓ ਲੈਂਦੀ ਹਫਤਾ ਖੰਡ ਤੇ ਪੂਰਾ ਥੱਲਿਓਂ ਥੱਲੋਂ ਆਹ ਮੇੜ ਬਣੂਗੀ।
ਹਾਂ ਹਾਂ ਮਤਲਬ ਇਹ ਪੂਰਾ ਬਣ ਜਾਣਾ ਇਹਨੇ।
ਹਾਂਜੀ, ਇਹ ਢਿੱਲਾਂ ਢੁੱਲਾਂ ਬਹੁਤ ਤੁਹਾਡੇ ਸਾਹਮਣੇ ਵੇਖੋ ਇਹ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਢਿੱਲ ਢੁੱਲ ਦੋਸਤੋ ਕਾਫੀ ਆ, ਪੰਜਾਂ ਸੱਤਾਂ ਸੱਤਾਂ ਦਿਨਾਂ ਦੇ ਵਿੱਚ ਪੂਰੀ ਬਣ ਕੇ ਤਿਆਰ ਹੋ ਜੂਗੀ, ਠੀਕ ਆ। ਤੇ ਚੰਗੀ ਵੈੜ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ, ਛੜੀਆਂ ਛੁੜੀਆਂ ਬੰਨੀਆਂ ਵੀਰ ਨੇ, ਵੀ ਕੱਲ ਨੂੰ ਕਿਸੇ ਨੇ ਵੰਗਾ ਵੁੰਗਾ ਪਾਉਣਾ ਵੀ ਆ ਤਾਂ ਵੀ ਤੁਸੀਂ ਪਾ ਸਕਦੇ ਜੇ, ਵੰਗਾ ਕਰਮ ਵਾਲੀ ਝੱਲ ਜੂਗੀ। ਪਹਿਲਾ ਸੂਆ ਸੂਣੀ ਆ। ਇਹਦਾ ਮੁੱਲ ਕੀ ਕਰਾਂਗੇ ਵੀਰ ਆਪਾਂ?
ਇਹਦਾ ਸੰਧੂ ਸਾਹਿਬ ਮੁੱਲ ਕਰਦੇ ਆ ਅਠੱਤੀ ਹਜ਼ਾਰ ਜੀ, ਤੇ ਬਾਕੀ ਕੋਈ ਆਇਆ ਗਿਆ ਭੈਣ ਭਰਾ ਦਾ ਮਾਨ ਤਾਨ ਕਰ ਦਾਂਗੇ ਜੀ।
ਓਕੇ, ਅਠੱਤੀ ਹਜ਼ਾਰ ਦੇ ਵਿੱਚੋਂ,
ਹਾਂਜੀ, ਅਠੱਤੀ ਹਜ਼ਾਰ ਤੇ ਕੋਈ ਛੋਟ ਛਾਪਾ ਕਰ ਦਾਂਗੇ, ਕਿਰਾਇਆ ਭਾੜਾ ਜੀ।
ਠੀਕ ਹੈ ਜੀ, ਠੀਕ।
ਹਾਂਜੀ,
ਲਓ ਦੋਸਤੋ, ਅਠੱਤੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਸੋ ਵੱਛੀ ਤੁਸੀਂ ਪ੍ਰੋਪਰ ਦੇਖ ਲਈ ਆ, ਪਹਿਲਾ ਸੂਆ ਇਸ ਵੈੜ ਨੇ ਸੂਣਾ, ਠੀਕ ਆ। ਤੇ ਬਾਕੀ ਨਸਲ ਬਰੀਡ, ਸੋ ਜਿਹੜੇ ਮੇਰੇ ਵੀਰ ਨੂੰ ਜਿਹੜੀ ਵੀ ਵੰਡ ਲੱਗੀ ਉਹਦੇ ਵਿੱਚ ਤੁਸੀਂ ਐਡਜਸਟ ਕਰ ਲਿਓ, ਠੀਕ ਆ। ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਠੀਕ ਆ ਜੀ। ਅੱਛਾ ਤੇ ਵੀਰ ਇੱਧਰ ਜਿਹੜੀ ਆਪਣੇ ਕੋਲ ਆ ਵੈੜ ਖੜੀ ਹੈ, ਤੇ ਕੱਦ ਬਹੁਤ ਇਸ ਵੈੜ ਦਾ ਵੀ ਫੁੱਲ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ। ਸਟਰਕਚਰ ਤੁਸੀਂ ਆ ਵੇਖੋ, ਬਾਕੀ ਆਪਾਂ ਡਿਟੇਲ ਲੈਂਦੇ ਆ। ਇਹ ਸੂਆ ਕਿੰਨਾ ਜੀ?
ਇਹ ਭਾਈ ਦੂਜਾ ਸੂਆ ਜੀ।
ਦੂਜਾ, ਠੀਕ ਆ।
ਹਾਂਜੀ,
ਦਿਨ ਇਹਦੇ ਵੀ ਮੈਨੂੰ ਲੱਗਦਾ ਕਾਫੀ ਪਏ ਆ ਜੀ,
ਦਿਨ ਜੇ ਮੰਨ ਲਓ ਦਸ ਲੈ ਹੀ ਜਾਣੇ ਜੀ।
ਦਸ ਕੁ ਦਿਨ ਲੈ ਜੂਗੀ।
ਹਾਂਜੀ, ਦਸ ਕੁ ਦਿਨ ਲੈ ਹੀ ਜਾਣੇ।
ਲਓ ਦੋਸਤੋ, ਦਸ ਕੁ ਦਿਨ ਹਜੇ ਪੈਂਡਿੰਗ ਆ, ਠੀਕ ਆ ਜੀ, ਦਸ ਕੁ ਦਿਨ ਲੈ ਜੂਗੀ।
ਹਾਂਜੀ,
ਬਾਕੀ ਕੱਦ ਬਹੁਤ ਤੁਸੀਂ ਵੇਖ ਕੇ ਚੈੱਕ ਕਰੋ ਕਿ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਜਿੱਦਾਂ ਕਿ ਆਪਾਂ ਨਾਰਮਲ ਐਚ ਐਫ ਵਹਿੜਾਂ ਦੇਖਦੇ ਆ। ਸੋ ਠੰਡੀਆਂ ਧੀਰੀ ਆ, ਬਾਕੀ ਸੀਲੀਆਂ ਸੂਲੀਆਂ ਤੁਸੀਂ ਵੇਖੋ ਜੀ, ਆਹ ਕਰੋ ਚੈੱਕ।
ਠੰਡੀ ਸੀਲ ਬਹੁਤ ਸੰਧੂ ਸਾਹਿਬ, ਬਾਕੀ ਆ ਵੇਖੋ ਕੋਈ ਗੱਲ ਹੀ ਨਹੀਂ ਉਹੋ ਜਿਹੀ।
ਬਾਕੀ ਤੁਸੀਂ ਵੇਖ ਸਕਦੇ ਲਾਇਆ ਬਣਾਇਆ ਕਰਮ ਵਾਲੀ ਨੇ ਕਾਫੀ ਪਿਆ, ਹਜੇ ਵੀ ਅੱਠ ਸੱਤ ਕੁ ਦਿਨ ਹਜੇ ਬਾਕੀ ਆ। ਨੋਕ ਵਾਲਾ ਥਣ, ਲੰਬੇ ਥਣ ਆ ਪੂਰੇ, ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ। ਹਵਾਨੇ ਲੇਵੇ ਦੀ ਵੈਸੇ ਪੂਰੀ ਸਾਫ ਸੁਥਰੀ, ਸੋਹਣੇ ਕੱਦ ਬੁੱਤ ਵਿੱਚ ਆ, ਸੋਹਣੀ ਹਾਈਟ ਦੇ ਵਿੱਚ ਆ। ਇਹ ਸੂਆ ਦੂਜਾ ਦੱਸਿਆ ਸੀ।
ਹਾਂਜੀ, ਦੂਜਾ ਸੂਆ ਜੀ।
ਅੱਛਾ, ਪਿੱਛੋਂ ਦੱਸਿਆ ਗਿਆ ਕੋਈ ਪਹਿਲੇ ਸੂਬੇ ਦਾ ਦੁੱਧ ਚਵਾਈ ਚੁਵਾਈ ਦਾ ਕਿੰਨਾ ਕੁ ਸੀਗਾ?
ਹਾਂਜੀ, ਪਹਿਲੇ ਸੂਏ ਦਾ ਨਾ ਪੰਦਰਾਂ ਸੋਲਾਂ ਕਿਲੋ ਦੱਸੇ ਘਰ ਵਾਲਿਆਂ ਨੇ।
ਪੰਦਰਾਂ ਸੋਲਾਂ ਕਿਲੋ ਲੀਟਰ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਵੇਖੋ ਯਾਰ ਕੀ ਜਿੱਦਾਂ ਬੈੜ ਦਾ ਕੱਦ ਬਹੁਤ ਆ, ਇੰਨਾ ਕੀ ਆਂਦਾ ਇਹਨੂੰ ਜੀ।
ਹਾਂ ਲਓ ਵੀ ਭਰਾਵੋ, ਠੀਕ ਹੈ ਜੀ, ਪੂਰੀਆਂ ਵੱਡੀਆਂ, ਜਿਵੇਂ ਆਪਾਂ ਵਹਿੜਾਂ ਦੀ ਗੱਲ ਕਰ ਲਈਏ, ਪੂਰੀਆਂ ਵੱਡੀਆਂ ਵਹਿੜਾਂ, ਓਡਾ ਕੱਦ ਬਹੁਤ ਆ। ਜਿਵੇਂ ਐਚ ਐਫ ਬਰੀਡ ਦੇ ਵਿੱਚ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇੱਕ ਐਚ ਐਫ ਬਰੀਡ ਦੇ ਵਿੱਚ ਜਿਹੜੀਆਂ ਆਪਾਂ ਫੁੱਲ ਵੱਡੀਆਂ ਵਹਿੜਾਂ ਦੇਖਦੇ ਆ, ਓਡੀ ਹਾਈਟ ਇਸ ਵਹਿੜ ਦੀ ਆ। ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਚਾਰ ਥਣ, ਵੰਡ ਵੁੰਡ ਆਪਸੀ ਚੰਗੀ ਆ। ਜਿਵੇਂ ਜਿਵੇਂ ਦੋਸਤੋ ਲੇਵਾ ਭਰਨਾ ਸ਼ੁਰੂ ਕੀਤਾ ਇਹਨੇ, ਉਵੇਂ ਨਖੇੜ ਹੋਰ ਨਿਕਲ ਕੇ ਸਾਹਮਣੇ ਆਊਗਾ। ਮੁੱਠੀ ਥਣ, ਹੱਥੀ ਚਵਾਈ ਦਾ ਥਣ। ਬਾਕੀ ਸੀਲੀਆਂ ਸੂਲੀਆਂ ਤੁਸੀਂ ਦੇਖ ਹੀ ਲਈਆਂ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਹੱਥ ਲਾ ਕੇ ਆਪਣੀ ਤਸੱਲੀ ਕਰ ਸਕਦਾ।
ਸੀਲੀਆਂ ਸੁਲੀਆਂ ਬਹੁਤ ਜੀ, ਮੰਨ ਲਓ ਆਂਦੀ ਕੱਖ ਨਹੀਂ, ਜਿੱਦਾਂ ਮਰਜ਼ੀ ਕੋਈ ਇੱਧਰਲੇ ਬੰਨੇ ਉੱਧਰਲੇ ਬੰਨੇ ਜਿੱਦਾਂ ਮਰਜ਼ੀ, ਚੱਕਰ ਹੀ ਕੋਈ ਨਹੀਂ।
ਆ ਲਓ ਜੀ, ਹੂੰ ਠੀਕ ਹੈ ਜੀ। ਅੱਛਾ ਵੀਰ, ਵੈੜ ਇਹ ਵੀ ਚੰਗੀ ਖਾਸੀ ਆ, ਜੇਕਰ ਆਪਾਂ ਇਹ ਵੀ ਨੋਟ ਕਰਾਇਆ ਵੀ ਹੈ ਵੀ ਵੱਡੀ ਆ, ਕੱਦ ਕਾਠ ਵੀ ਵੱਡਾ, ਤੇ ਇਹ ਆਪਣੀ ਕਿੱਥੋਂ ਕੁ ਤੱਕ ਹੋ ਜੂਗੀ?
ਹਾਂਜੀ ਵੀਰ ਜੀ, ਵੱਡੀ ਵੈੜ ਜੀ, ਪੂਰੀ ਫੁੱਲ ਵੱਡੀ ਹੈ ਜੀ।
ਹਾਂ ਨਾ ਵੀ ਦੱਸ ਦਈਏ, ਤੇ ਇੱਕ ਮੁੱਲ ਕੀ ਕਰਦੇ ਆ, ਜੈਸ ਨੂੰ ਕਿੱਥੋਂ ਕੁ ਤੱਕ ਹੋ ਜੂਗੀ?
ਇਹਦਾ ਮੁੱਲ ਭਾਜੀ ਤਰਤਾਲੀ ਹਜ਼ਾਰ ਕਰਦੇ ਆ ਜੀ।
ਓਕੇ,
ਹਾਂਜੀ, ਬਾਕੀ ਮਾਣ ਕਰਾਂਗੇ ਵਿੱਚੋਂ।
ਅੱਛਾ ਜੀ,
ਹਾਂਜੀ, ਕੋਈ ਭੈਣ ਭਰਾ ਦਾ ਆਇਆ ਗਿਆ ਤਾਂ ਮਾਣ ਕਰਾਂਗੇ ਫੁੱਲ ਜੀ।
ਤੇ ਤਰਤਾਲੀ ਹਜ਼ਾਰ ਚੋਂ,
ਹਾਂਜੀ, ਤਰਤਾਲੀ ਹਜ਼ਾਰ ਦਾ ਮਾਣ ਤਾਨ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਲਓ ਤਰਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਵੀਰਾਂ ਦਾ ਵੀ ਕਰਾਂਗੇ। ਇਹ ਦੋਸਤੋ ਦਸ ਕੁ ਦਿਨ ਅੱਠ ਕੁ ਦਿਨ ਸਾਂਭਣ ਦੀ ਲੋੜ ਆ। ਕੋਈ ਵੀਰ ਅੱਗੇ ਕਾਰੀ ਬਿਹਾਰੀ ਵਪਾਰੀ ਵੀਰ ਵੀ ਲੈ ਕੇ ਜਾਂਦਾ ਤੇ ਦੋ ਪੈਸੇ ਦਊਗੀ ਉਹਨੂੰ, ਰੋਟੀ ਜਲ ਪਾਣੀ ਦਊਗੀ, ਠੀਕ ਹੈ ਜੀ, ਇਹ ਵੀ ਗਰੰਟਡ ਗੱਲ ਆ।
ਤੇ ਜਿਹੜਾ ਕੋਈ ਵੀਰ ਘਰੇਲੂ ਲੈ ਕੇ ਜਾਂਦਾ, ਚੱਲ ਉਹਨੂੰ ਅੱਜ ਸਵੱਲੀ ਮਿਲ ਜੂਗੀ, ਕਿਉਂਕਿ ਦਸ ਕੁ ਦਿਨ ਸਾਂਭਣੀ ਪੈਣੀ ਹੈ।
ਕੋਈ ਨਹੀਂ, ਬਾਕੀ ਮਾਨ ਤਾਨ ਕਰਦਾ ਖੁੱਲਾ, ਕੋਈ ਗੱਲ ਨਹੀਂ, ਜਿੱਦਾਂ ਕੋਈ ਭੈਣ ਭਰਾ ਕੋਈ ਆਖੂ।
ਜੀ ਜੀ ਬਿਲਕੁਲ, ਆ ਨਹੀਂ ਨਹੀਂ ਜ਼ਰੂਰ ਜੀ, ਠੀਕ ਆ। ਸੋ ਮਾਲ ਇਸ ਵੀਰ ਕੋਲ ਵੀ ਆਉਂਦਾ ਰਹੂਗਾ ਦੋਸਤੋ, ਤੇ ਬਿਲਕੁਲ ਵਾਜਬ ਤੇ ਛੋਟੇ ਰੇਟ ਹੀ ਆ। ਪਹਿਲਾਂ ਵੀ ਆਪਾਂ ਤੁਹਾਨੂੰ ਇਸ ਘਰੋਂ ਵੀਡੀਓ ਦਿਖਾਈਆਂ ਨੇ ਵੀਰ ਕੋਮਲ ਦੇ ਘਰੋਂ, ਤੇ ਮਾਲ ਬਿਲਕੁਲ ਸਸਤਾ ਤੇ ਵਾਜਬ ਹੀ ਆਉਂਦਾ। ਅੱਛਾ ਵੀਰ, ਜਿਹੜੀ ਆਹ ਮੱਝ ਆਪਾਂ ਬੰਨੀ ਆ, ਇਹਦੀ ਡਿਟੇਲ ਦੱਸ ਦਈਏ।
ਇਹ ਵੀਰ ਜੀ ਚੌਥਾ ਸੂਆ ਮੱਝ ਏ।
ਚੌਥਾ, ਠੀਕ ਆ, ਠੀਕ ਹੈ,
ਹਾਂਜੀ, ਆਰ ਕੀ ਚੌਥੇ ਸੂਏ ਸੂਣਾ ਇਹਨੇ। ਤੇ ਇਹਦਾ ਮੰਨ ਲਓ ਇੱਕ ਮਹੀਨਾ ਪ੍ਰੋਪਰ ਪੂਰਾ ਇੱਕ ਮਹੀਨਾ ਰਹਿੰਦਾ ਇਹ ਸੂਣ 'ਚ।
ਇੱਕ ਮਹੀਨਾ ਪਿਆ ਜੇ ਪੂਰਾ।
ਹਾਂਜੀ, ਇੱਕ ਮਹੀਨਾ ਪੂਰਾ ਘਰ ਵਾਲਿਆਂ ਨੇ ਦੱਸਿਆ, ਬਾਕੀ ਆਪਾਂ ਚੈੱਕ ਕਰਾਈ, ਕੋਈ ਆਪਦੀ ਤਸੱਲੀ ਕਰੇ, ਕੋਈ ਚੈੱਕ ਕਰਾਇਆ ਖੜੇ, ਪੂਰਾ ਇੱਕ ਮਹੀਨਾ ਰਹਿੰਦਾ ਇਹਦਾ।
ਅੱਛਾ, ਹਾਂ ਹਾਂ, ਠੀਕ ਹੈ ਜੀ।
ਹਾਂਜੀ,
ਅੱਛਾ, ਇੱਕ ਮਹੀਨਾ ਵੈਸੇ ਦਿਨ ਪੂਰੇ ਹੋਣ ਦੇ ਵਿੱਚ ਹੀ ਆ ਕਿ ਜਾਂ ਦਸ ਮਹੀਨੇ ਕੰਪਲੀਟ?
ਨਹੀਂ ਨਹੀਂ, ਇੱਕ ਮਹੀਨਾ ਦਿਨ ਪੂਰੇ ਹੋਣ ਦੇ ਵਿੱਚ ਹੀ ਹੈ ਜੀ।
ਅੱਛਾ ਅੱਛਾ, ਹੋ ਸਕਦਾ ਵੀ ਉੱਤੋਂ ਉੱਪਰ ਕੋਈ ਦੋ ਚਾਰ ਦਿਨ ਲੈ ਜੇ।
ਹਾਂਜੀ, ਆਹੋ, ਹੋ ਸਕਦਾ ਉੱਪਰ ਕੋਈ ਦੋ ਚਾਰ ਦਿਨ ਖੜ ਵੀ ਸਕਦੀ, ਪਹਿਲਾਂ ਸੂ ਸਕਦੀ, ਇਹਦਾ ਮੰਨ ਲਓ ਕੋਈ ਮਹੀਨਾ ਮੰਨ ਕੇ ਚੱਲੇ ਕੋਈ ਭੈਣ ਭਰਾ।
ਠੀਕ ਹੈ ਜੀ। ਲਓ ਦੋਸਤੋ, ਇੱਕ ਮਹੀਨਾ ਅਪਰੋਕਸੀਮੇਟਲੀ ਜਿਹੜਾ ਇੱਕ ਮਹੀਨਾ ਸਮਾਂ ਕੋਈ ਤੁਸੀਂ ਮੰਨ ਕੇ ਸੌਦਾ ਕਰ ਲਿਓ। ਕਈ ਵਾਰ ਹੁੰਦਾ ਦੋਸਤੋ ਪਸ਼ੂ ਕੋਈ ਦੋ ਚਾਰ ਦਿਨ ਪੰਜ ਦਿਨ ਉੱਪਰ ਲੈ ਜੇ, ਚਲੋ ਉਹ ਤਾਂ ਕੀ ਕਹਿਣੇ ਆਪਾਂ, ਵੈਸੇ ਮਹੀਨੇ ਕੁ ਦਾ ਸਮਾਂ ਤੁਸੀਂ ਆਈਡੀਆ ਮੰਨ ਲਿਓ, ਠੀਕ ਆ। ਤੇ ਬਿਲਕੁਲ ਦੇ ਦੇਣੀ ਹੈ ਬਿਲਕੁਲ ਸਸਤੇ ਰੇਟ ਦੇ ਉੱਤੇ, ਛੋਟੇ ਜਿਹੇ ਰੇਟ ਦੇ ਉੱਪਰ ਤੁਹਾਨੂੰ ਮਿਲ ਜੂਗੀ। ਹੈ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਸੋ ਜਿੱਦਾਂ ਕਿ ਤੁਹਾਨੂੰ ਦੱਸਿਆ ਮਹੀਨਾ ਪਿਆ, ਕੋਈ ਵੀਰ ਆਪਦੇ ਹੱਥੀਂ ਆਪਣੇ ਘਰੇ ਲਿਜਾ ਕੇ ਤੁਸੀਂ ਚੰਗੀ ਸੇਵਾ ਕਰ ਸਕਦੇ ਜੇ। ਮਹੀਨੇ ਦੇ ਵਿੱਚ ਪ੍ਰੋਪਰ ਚੰਗੀ ਜਿਹੜਾ ਦੋਸਤੋ ਹੱਥ ਫੇਰ ਸਕਦੇ ਜੇ, ਚੰਗੀ ਸੇਵਾ ਕਰਕੇ ਰਾਜੀ ਹੋਰ ਵੀ ਤੁਸੀਂ ਕਰ ਲਓਗੇ, ਠੀਕ ਆ ਜੀ। ਆਪਦੀ ਨਿਗਰਾਨੀ ਦੇ ਵਿੱਚ ਸੇਵਾ ਚੰਗੀ ਕਰਕੇ ਕੋਈ ਵੀਰ ਗਾਂ ਸੇਲ ਵੀ ਕਰਨਾ ਚਾਹੂਗਾ ਤੇ ਬਿਲਕੁਲ ਜਿਹੜੀ ਆ ਦੋਸਤੋ ਅੱਗੇ ਮੁਨਾਫਾ ਵੀ ਤੁਹਾਨੂੰ ਦੇ ਦੂਗੀ, ਠੀਕ ਆ। ਅੱਜ ਬਿਲਕੁਲ ਜਾਇਜ਼ ਮਿਲ ਜੂਗੀ, ਮਹੀਨੇ ਦੀ ਸਾਰੀ ਕੱਚੀ ਹੈ, ਠੀਕ ਹੈ ਜੀ। ਤੇ ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲਾ ਪਿੰਡਾ, ਥਣ ਲੇਵੇ ਦੀ ਸਾਫ ਸੁਥਰੀ, ਚਾਰੇ ਥਣ ਤੁਸੀਂ ਵੇਖੋਗੇ, ਆ ਵੇਖੋ। ਬਾਕੀ ਥਣਾ ਥੁਣਾ ਦੀਆਂ ਸਾਫ ਸੁਥਰੀ ਬਿਲਕੁਲ ਚਾਰੇ ਥਣ।
ਮੈਂ ਨਾ ਪੂਰੀ ਸਾਫ ਸੁਥਰੀ ਆ ਥਾਂ ਦੀ, ਆਪਾਂ ਆਪਦੀ ਚੈੱਕ ਕਰਕੇ ਲੈਂਦੀ, ਕੋਈ ਭੈਣ ਭਰਾ ਆਵੇ ਆਪਦੀ ਚੈੱਕ ਤਸੱਲੀ ਕਰਕੇ ਜਾਵੇ।
ਠੀਕ ਹੈ ਜੀ।
ਹਾਂਜੀ, ਬਾਕੀ ਥਾਂ ਤੁਹਾਨੂੰ ਪੂਰੇ ਓਕੇ ਆ ਜੀ।
ਲਓ ਜੀ, ਠੀਕ ਹੈ ਜੀ। ਲਓ ਜੀ, ਸੋ ਮਹੀਨਾ ਮਹੀਨਾ ਦੋਸਤੋ ਮਹੀਨਾ ਕੁ ਸਾਂਭਣ ਦੀ ਲੋੜ ਆ, ਤੇ ਉਸ ਅਕੋਰਡਿੰਗ ਜਿਹੜੀ ਅੱਜ ਮਿਲ ਜੂਗੀ ਤੁਹਾਨੂੰ ਬਿਲਕੁਲ ਵਾਜਬ ਰੇਟ ਦੇ ਉੱਤੇ। ਅੱਛਾ ਤੇ ਵੀਰ ਇਹ ਕਿੱਥੋਂ ਤੱਕ ਹੋ ਜੂਗੀ ਅੱਜ ਫਿਰ?
ਇਹਦਾ ਮੁੱਲ ਭਾਈ ਜੀ ਕਰਦੇ ਪੰਜਾਹ ਹਜ਼ਾਰ, ਤੇ ਬਾਕੀ ਕੋਈ ਨਹੀਂ ਮਾਨਤਾਨ ਕਰਦਾ ਖੁੱਲਾ ਖੁੱਲਾ।
ਓਕੇ, ਤੇ ਪੰਜਾਹ ਹਜ਼ਾਰ ਦੇ ਵਿੱਚੋਂ ਲੈ ਜੀ
ਹਾਂਜੀ, ਇਹ ਹਾਂ ਨਾ ਸੰਧੂ ਸਾਹਿਬ ਦੇ ਦਾਂਗੇ ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਦੀ, ਕੋਈ ਹਜ਼ਾਰ ਨਹੀਂ, ਕੋਈ ਪੰਜ ਸੌ ਨਹੀਂ ਛੱਡਣਾ, ਦੋ ਨਹੀਂ, ਸਿੱਧਾ ਹੀ ਚਾਰ ਹਜ਼ਾਰ ਛੱਡਤਾ ਹੈ।
ਹਾਂਜੀ, ਆ ਕੋਈ ਹਜ਼ਾਰ ਨਹੀਂ ਕੋਈ ਪੰਜ ਸੌ ਨਹੀਂ, ਹਾਂ ਨਾ ਛਿਆਲੀ ਹਜ਼ਾਰ ਦੇ ਦਾਂ, ਉਹ ਚੋਂ ਛੋਟ ਕਰਦਾ ਕੋਈ ਭੈਣ ਭਰਾ ਦੀ ਸੌ ਦੋ ਸੌ ਕੋਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ,
ਲਓ ਵੀ ਭਰਾਵੋ, ਛੋੜ ਛੱਪਾ ਵੀਰਾਂ ਦਾ ਵੀ ਕਰ ਦਾਂਗੇ, ਛਿਆਲੀ ਹਜ਼ਾਰ ਦੀ ਮਿਲ ਜੂਗੀ।
ਬਾਕੀ
ਬਾਕੀ ਮੱਝ ਤੁਸੀਂ ਵੇਖੋ ਪ੍ਰੋਪਰ ਅੰਗ ਪੈਰਾ ਕਰਮ ਵਾਲੀ ਦਾ, ਸਿੰਗ ਵੀ ਵੇਖੋ ਬਹੁਤ ਖੂਬਸੂਰਤ ਗੁਲਾਈ ਦੇ ਵਿੱਚ, ਪੂਰਾ ਗੋਲ ਰਾਉਂਡ ਦੇ ਵਿੱਚ ਸਿੰਗ, ਮੂੰਹ ਮੱਥੇ ਦੀ ਚੰਗੀ ਆ। ਚੌਥਾ ਸੂਆ ਇਹਨੇ ਸੂਣਾ, ਬਿਲਕੁਲ ਪਤਲਾ ਪਿੰਡਾ ਕਾਗਜ਼ ਵਰਗਾ। ਤੇ ਛਿਆਲੀ ਹਜ਼ਾਰ ਦੇ ਦੋਸਤੋ ਤੁਹਾਨੂੰ ਲਾਸਟ ਲੈ ਦੇ ਆ, ਪੰਜਾਹ ਹਜ਼ਾਰ ਦੇ ਵਿੱਚੋਂ ਖੁੱਲ੍ਹਾ ਹੀ ਮਾਨਤਾਨ ਵੀਰ ਨੇ ਕਰਤਾ। ਸੋ ਮਹੀਨਾ ਕੁ ਸਾਂਭਣ ਦੀ ਲੋੜ ਆ, ਠੀਕ ਆ ਜੀ।
ਮਹੀਨਾ ਸਾਹਿਬ ਮੈਂ ਸੰਧੂ ਸਾਹਿਬ ਮੈਂ ਪੈਂਹਠ ਸੱਤਰ ਹਜ਼ਾਰ ਦੀ ਵਿਕਣੀ ਹੈ ਜੀ।
ਸੋ ਆ ਬਿਲਕੁਲ ਜੀ, ਤਿਆਰੀ ਤੇ ਹੋਈ ਤੇ ਮੈਂ ਅੱਗੇ ਦੱਸਿਆ ਵੀ ਰੋਟੀ ਪਾਣੀ ਚੰਗੀ ਆ, ਜਲ ਪਾਣੀ ਚੰਗਾ ਦੇ ਜੂਗੀ, ਚਾਹੇ ਕੋਈ ਵੀਰ ਵੇਚਣ ਵਾਲਾ ਲੈ ਜੇ।
ਆ ਹਾਂਜੀ, ਕੋਈ ਜਲ ਪਾਣੀ ਵਧੀਆ ਭੈਣ ਭਰਾ ਨੂੰ ਦਊ, ਵੇਚਣ ਵਾਲੇ ਨੂੰ ਵੀ ਖੜਨੀ।
ਇਹ ਭਰਾਵੋ ਅੱਜ ਚਾਰ ਪਸ਼ੂ ਸੀਗੇ ਵੀਰ ਉਹਨਾਂ ਦੇ ਕੋਲ, ਚਾਰੇ ਪਸ਼ੂਆਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਬਾਕੀ ਸਾਹੀਵਾਲ ਅੰਗ ਦੇ ਵਿੱਚ ਵਹਿੜਾਂ ਤੁਹਾਨੂੰ ਦਿਖਾਈਆਂ ਨੇ। ਇੱਕ ਵਹਿੜ ਬਿਲਕੁਲ ਸੱਜਰ ਤਾਜੀ ਸੂਈ, ਮਗਰ ਵੱਛੀ ਬਹੁਤ ਖੂਬਸੂਰਤ ਆ, ਕੋਈ ਵੀਰ ਸ਼ੌਂਕ ਨਾਲ ਸਾਂਭੂਗਾ। ਇਹ ਵੱਛੀ ਵੀ ਮਗਰ ਸਾਹੀਵਾਲ ਅੰਗ ਦੇ ਵਿੱਚ, ਸੋ ਬੜੀ ਪਿਆਰੀ ਵੱਛੀ ਆ। ਤੇ ਦੁੱਧ ਬਾਰਾਂ ਲੀਟਰ ਇਸ ਵਹਿੜ ਦੇ ਥੱਲੇ ਹੁਣ ਮੌਜੂਦਾ ਟਾਈਮ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ ਆ। ਸੋ ਬਾਕੀ ਇੱਕ ਨੰਬਰ ਆਪਣੇ ਬੋਲ ਦਈਏ ਵੀਰ।
ਨੰਬਰ ਭਾਜੀ ਆਪਣਾ ਬਾਹਠ ਅੱਸੀ ਅੱਸੀ ਇਕੱਤੀ ਅਠਤਾਲੀ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਨਾਂ ਆਪਣਾ ਸਤਨਾਮ ਸਿੰਘ ਹੈ ਜੀ, ਪਿੰਡ ਸ਼ਕਰੀ।
ਠੀਕ ਹੈ ਜੀ, ਬਿਲਕੁਲ। ਲਓ ਵੀ ਦੋਸਤੋ, ਇਹ ਵੀਰ ਸਤਨਾਮ ਸਿੰਘ ਦੇ ਨੰਬਰ ਆ, ਠੀਕ ਹੈ ਜੀ।
ਤੇ।
ਸੋ ਪਸ਼ੂ ਵਪਾਰ ਦਾ ਕਿੱਤਾ ਵੀਰ ਨੇ ਸਟਾਰਟ ਕੀਤਾ, ਸ਼ੁਰੂਆਤ ਕੀਤੀ ਆ। ਪਹਿਲਾਂ ਵੀ ਪਸ਼ੂ ਵਿਕਦੇ ਰਹੇ ਆ, ਲੋਕਲ ਪਸ਼ੂ ਵੇਚਦਾ ਰਿਹਾ ਵੀਰ। ਤੇ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਬਿਲਕੁਲ ਪੇਸ਼ ਕਰ ਦਿੱਤੇ ਅੱਜ ਚਾਰ ਪਸ਼ੂ। ਸੋ ਬਾਕੀ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਓ, ਵਾਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਇਸੇ ਕਿੱਲੇ ਦੇ ਉੱਪਰ ਵੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।